ਦੋਸਤੋ, ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਮਿੱਤਰੋ ਕਰਤਾ ਸਟਾਰਟ, ਤੇ ਤਰੀਕ ਹੈਗੀ ਅੱਜ ਬਾਈ ਬਾਈ ਤਰੀਕ ਆ ਜੀ, ਤੇ ਧਮਾਕੇਦਾਰ ਬਲੌਗ ਆਉਣ ਵਾਲਾ ਅੱਜ ਵੀ ਮਿੱਤਰੋ। ਅੱਜ ਕਿਉਂਕਿ ਸਾਰਾ ਡੇ ਆਪਾਂ Rocket ਦੇ ਉੱਤੇ ਰਾਈਡ ਕਰਨੀ ਆ, ਤੇ ਬਲੌਗ ਨੂੰ ਕਰਨ ਲੱਗਿਆ ਮਿੱਤਰੋ ਸਟਾਰਟ। ਤੇ ਸ਼ੇਅਰ ਵਾਲਾ ਬਟਨ ਤੁਹਾਡੇ ਕੋਠੇ ਦੇ ਥੱਲੇ, ਤੇ ਲਾਈਕ ਜਰੂਰ ਕਰ ਦਿਆ ਕਰੋ, ਨਾਲ ਨਾਲ ਕਰ ਦਿਓ ਸ਼ੇਅਰ ਦੱਬ ਕੇ। ਲੈ ਵੀ ਮਿੱਤਰੋ, ਸਹੀ ਮਾਇਨਿਆਂ ਦੇ ਵਿੱਚ ਰਾਈਡ ਆ ਜਿਹੜੀ ਲੌਂਗ ਅੱਜ ਲੱਗੀ ਆ, ਤੇ ਅੱਜ ਦੇਖਦੇ ਆ ਕਿੰਨੀ ਕੁ ਅੱਗ ਕੱਢਦਾ ਆਪਣੇ ਵਾਲਾ Rocket. ਇੱਕ ਵਾਰ ਆਪਾਂ ਪੈਟਰੋਲ ਪੰਪ ਤੋਂ ਟੈਂਕੀ ਆ ਦੇਖ ਸਕਦੇ ਹੋ ਮਿੱਤਰੋ, ਤੇਲ ਦੀ ਕਰਾ ਲਈ ਅੱਧੀ ਅੱਧੀ ਟੈਂਕੀ ਕਰਾ ਕੇ ਕਰਤਾ ਸਿੱਧਾ। ਹੁਣ ਦੇਖਦੇ ਆ ਕਿਹੜੇ ਕਿਹੜੇ ਲੁੱਟ ਪਾਉਂਦਾ ਪੜਾਕੇ। ਅੱਜ ਘੱਟੋ ਘੱਟ ਅਪ ਡਾਊਨ ਮੈਨੂੰ ਲੱਗਦਾ ਕਮ ਸੇ ਕਮ ਦੋ ਸੌ ਕਿਲੋਮੀਟਰ ਦੀ ਰਾਈਡ ਹੋਣ ਵਾਲੀ ਆ, ਤੇ ਦੇਖਦੇ ਆ ਕਿਵੇਂ ਅੱਜ ਫੀਡਬੈਕ ਇਹਦਾ। ਉਹ ਰਾਮਪੁਰੇ ਪਹੁੰਚ ਗਏ ਬਹੁਤ ਥੋੜੇ ਟਾਈਮ ਦੇ ਵਿੱਚ। ਬਾਕੀ ਪਰਫਾਰਮੈਂਸ ਓਵਰਆਲ ਹਜੇ ਤੱਕ ਤਾਂ ਓਕੇ ਆ, ਤੇ ਅੱਜ ਦੇਖਦੇ ਆ ਇਹਨੂੰ ਚੈੱਕ ਕਰਕੇ। ਤੇ ਰਾਮਪੁਰੇ ਪੂਰਾ ਗੁੱਡ ਮਾਹੌਲ ਆ, ਧੁੱਪ ਆ ਜਿਹੜੀ ਨਿਕਲ ਚੁੱਕੀ ਆ, ਤੇ ਕਹਿੰਦੇ ਇੱਕ ਨੰਬਰ ਕੰਮ ਆ। ਆਹ ਕਿੱਧਰ ਪਚੌਰਾ ਵਿਚਾਲੇ ਹੋਇਆ ਫਿਰਦਾ, ਅਭੀ ਰਾਹ ਰੋਕੀ ਜਾਂਦਾ ਇਹ। ਮਿੱਤਰੋ, ਸਾਹਮਣੇ ਜਿਹੜਾ ਤੁਹਾਨੂੰ Pulser ਜਾਂਦਾ ਤੇ ਸੀ ਜਾਂਦਾ, ਆਪਣੇ Rocket ਨਾਲ ਪੰਗੇ ਲੈਂਦਾ ਲੈ ਉਹ Rocket ਨਾਲ। ਇਹ ਨਹੀਂ ਪਤਾ ਵੀ ਹਜੇ ਤਾਂ ਟਾਪ ਗੇਅਰ ਹੀ ਨਹੀਂ ਲੱਗਿਆ, ਇਹ ਤਾਂ ਟੌਪ ਸਪੀਡ ਫੜਾਈ ਨਹੀਂ ਝੋਟੇ ਦੀ। ਹੁਣ ਕੀ ਗਿਆ ਜਾਂਦਾ ਇਹਦਾ ਆ ਜਾਂਦਾ ਇਹਦੇ ਪੰਜਵੇਂ ਗੇਅਰ ਤੇ Rocket ਆ ਜਾ ਕੇ ਆਹੀ ਆ ਇਹਦਾ ਟਾਪ ਗੇਅਰ। ਟਾਪ ਗੇਅਰ ਮਿੱਤਰੋ ਪਾਉਣਾ ਹੈਗਾ। ਦੇਖੋ ਉਹਦਾ ਚੰਦਰਾ ਰਾਹ 'ਚ ਹੀ ਸਾਥ ਛੱਡ ਗਿਆ, ਇੱਕ ਵਾਰੀ ਓਵਰਟੇਕ ਕੀਤਾ ਪਤੌਰਾ ਮਗਰ ਹੀ ਮੁੜ ਮੁੜ ਗਿਆ। ਆ ਦੇਖੋ ਇਹਦਾ ਕਿਤੇ ਗੈਪ ਹੀ ਹੋ ਗਿਆ, ਗੈਪ ਹੀ ਹੋ ਗਿਆ। ਆਪਣੇ ਵਰਗਿਆਂ ਕੋਲ ਪਹੁੰਚ ਗਿਆ ਖੜਾ ਗਗਨਾ ਤਾਂ ਫੱਟੀ ਹੋਈ ਜਾਂਦਾ। ਇੱਧਰ ਫੋਰ ਬਾਈ ਫੋਰ ਟਰੈਕਟਰ ਖੜਾ ਤੇ ਇੱਧਰ ਹੌਲੈਂਡ ਖੜਾ, ਤੇ ਟਰੈਕਟਰਾਂ ਦੀ ਵੀਡੀਓ ਹੋਊ ਆਪਣੇ ਵੱਡੇ ਚੈਨਲ ਤੇ, ਚੈੱਕ ਕਰ ਲਿਓ। ਤੇ ਆਹ ਕਹਿੰਦੇ ਬਵੰਜਾ ਚਾਰ ਖੜਾ ਜੀ। ਇਹਦੇ ਵਿੱਚੋਂ ਹੁਣ ਹੋਏ ਸੀਗੇ ਵਿਹਲੇ, ਵੀਡੀਓ ਵੀਡੀਓ ਬਣਾ ਕੇ। ਫੋਨ ਰਹਿ ਗਿਆ ਦੋ ਪਰਸੈਂਟ, ਹੀ ਨਹੀਂ ਪਤਾ ਅਗਲੀਆਂ ਕਲਿੱਪਾਂ ਨਾ ਬਣਨ, ਵਲੌਗ ਕਿਤੇ ਹੋਲਡ ਨਾ ਹੋ ਜੇ। ਤੇ ਹੁਣ ਵੀ ਕੋਲੋਂ ਦਹੀਂ ਭੱਲੇ ਖਾ ਕੇ ਇੰਜਨ ਕਰਦੇ ਆ ਕਾਇਮ, ਕਿਉਂਕਿ ਡਾਟਾ ਕੇਬਲ ਆ ਨਾ ਜਿਹੜੀ ਗਾਈਜ਼ ਆਪਣੀ ਗੱਡੀ ਦੇ ਵਿੱਚ ਰਹਿ ਗਈ, ਤੇ ਅੱਜ ਮੈਂ Rocket ਤੇ ਆਇਆ ਸੀ। ਨਹੀਂ ਮਿੱਤਰੋ, ਫੋਨ ਰਹਿ ਗਿਆ ਸੀ ਇੱਕ ਪਰਸੈਂਟ ਤੇ ਹੁਣ ਦੁਬਾਰੇ ਸੱਤ ਪਰਸੈਂਟ ਫੋਨ ਆਪਾਂ ਕਰ ਲਿਆ। ਤਪੇ ਪਹੁੰਚ ਗਏ। ਪ੍ਰੈਸ ਕੋਲੋਂ ਜਾ ਕੇ ਪਹਿਲਾਂ ਤਾਂ ਚਾਰਜ ਲਾਇਆ, ਮੈਂ ਕਿਹਾ ਚਾਰਜ ਵਾਲਾ ਕੰਮ ਟੇਢਾ ਹੋਇਆ ਪਿਆ, ਇਹਨੂੰ ਚਾਰਜ ਕਰੀਏ। ਹੁਣ ਚੱਲਿਆ ਮਾਹੌਲ ਸਹੀ। ਮਿੱਤਰੋ, ਅੱਜ ਵਾਲਾ ਬਲੌਗ ਆ ਜਿਹੜਾ ਉਹ ਅਪਲੋਡ ਕਰਨ ਵਾਲਾ ਰਹਿ ਗਿਆ ਸੀ, ਤੇ ਹੁਣੀ ਅਪਲੋਡ ਕਰਕੇ ਤਾਜ਼ਾ ਤਾਜ਼ਾ ਹੁਣ ਵਿਹਲੇ ਹੋਏ ਆ। ਤੇ ਡੌਗ ਬਾਹਲੀ ਫੋਨ 'ਚ ਬੈਠਾ ਹੀ ਨਹੀਂ ਪਤਾ ਵੱਢਣੀ ਪੈ ਜੇ ਮੈਂ ਜਿਹੜੇ ਹਿਸਾਬ ਨਾਲ ਲੱਗਦਾ।
ਤੇ ਅੱਜ ਵਾਲਾ ਜਿਹੜਾ ਬਲੌਗ ਆ, ਇਹ ਟਾਈਮ ਟੂ ਟਾਈਮ ਆ ਜਾਇਆ ਕਰਨਗੇ। ਵੈਸੇ ਯਾਰ ਐਡਿਟ ਕਰਨ ਦੇ ਟਾਈਮ ਬੜਾ ਲੱਗ ਜਾਂਦਾ, ਹਜੇ ਕੱਚੇ ਖਿਡਾਰੀ ਆਂ ਤੇ ਹੌਲੀ ਹੌਲੀ ਜਦੋਂ ਪੱਕ ਗਏ ਫਿਰ ਆਪਾਂ ਛੇਤੀ ਐਡਿਟ ਕਰ ਲਿਆ ਕਰਾਂਗੇ, ਕਿਉਂਕਿ ਹਲੇ ਕਈ ਵਾਰੀ ਯਾਰ ਗਾਲਾਂ ਗੂਲਾਂ ਨਿਕਲ ਜਾਂਦੀਆਂ ਹਨਾ ਬਲੌਗ ਦੇ ਵਿੱਚ, ਤਾਂ ਸੈੱਟ ਜਿਹੀ ਨਹੀਂ ਲੱਗਦੀ ਕਹਾਣੀ। ਤੇ ਹੁਣ ਆਪਾਂ ਚੱਲੇ ਹਾਂ ਵਾਲੀਬਾਲ ਗਰਾਊਂਡ ਦੇ ਵਿੱਚ। ਤੇ ਵਾਲੀਬਾਲ ਵਾਲੀਆਂ ਤੁਸੀਂ ਸੋਚਦੇ ਹੋਵੋਗੇ ਯਾਰ ਵੀ ਹੁਣ ਵਾਲੀਬਾਲ ਵਾਲਾ ਗਰਾਊਂਡ ਦਿਖਾਉਂਦੇ ਹੀ ਨਹੀਂ ਹਨਾ, ਤੇ ਪਹਿਲਾਂ ਤਾਂ ਆ ਜਾਂਦਾ ਸੀ। ਤੇ ਹੁਣ ਵਾਲੀਬਾਲ ਵਾਲਾ ਗਰਾਊਂਡ ਮਿੱਤਰੋ ਤਾਂ ਨਹੀਂ ਦਿਖਾਉਂਦੇ ਆਪਾਂ, ਕਿਉਂਕਿ ਸਾਡੇ ਵਾਲੇ ਪਿੰਡਾਂ ਦਾ ਹੋ ਗਿਆ ਬੇੜਾ ਗਰਕ ਹੀ ਜਿਵੇਂ ਕਹਿ ਦਈਏ, ਉਹ ਤਾਂ ਗਰਾਊਂਡ 'ਚ ਆਉਂਦੀ ਨਹੀਂ। ਹੁਣ ਮੈਂ ਤੇ ਮਣੀ ਹੁੰਦੇ, ਅੱਜ ਮਣੀ ਵੀ ਕਹਿੰਦਾ ਖੁੱਲ੍ਹਿਆ ਵਾਂ, ਕਹਿੰਦਾ ਅੱਜ ਮੈਂ ਕਿਸੇ ਪਾਸੇ ਗਿਆ ਵਾਂ ਤੇ ਰਹਿ ਗਿਆ ਫਿਰ ਮੈਂ ਇਕੱਲਾ। ਮੈਂ ਉਹਨਾਂ ਨੂੰ ਕਹਿ ਬੈਠਾ ਸੀ ਵੀ ਚੱਲ ਮੈਂ ਇਕੱਲਾ ਹੀ ਆ ਜਾਊਂਗਾ। ਹੁਣ ਆਪਣੇ ਨਾਲ ਪਿੰਡ ਲੱਗਦਾ ਗਾ, ਉਹ ਸਾਹਮਣੇ ਪਿੰਡ ਆ ਜਿਹੜਾ, ਤੇ ਉਹ ਉਹ ਪਿੰਡ ਜਾਂਦੇ ਹੁੰਦੇ ਆ ਖੇਡਣ, ਡੇਢ ਤੋਂ ਦੋ ਕਿਲੋਮੀਟਰ ਹੀ ਪੈਂਦਾ। ਉੱਥੇ ਹੈਗੀਆਂ ਉਹਨਾਂ ਦੀਆਂ ਵਧੀਆ ਮੁੰਡੇ ਖੇਡਣ ਵਾਲੇ। ਤੇ ਸਾਡੇ ਤਾਂ ਜਿਵੇਂ ਪਿੰਡ ਵੱਡਾ ਪੈਣ, ਸਾਡੇ ਤਾਂ ਗਰਾਊਂਡ ਗਰਾਊਂਡ 'ਚ ਹੀ ਨਹੀਂ ਆਉਂਦੇ, ਐ ਨਹੀਂ ਕੰਮ ਟੇਢਾ ਕਰੀ ਬੈਠੇ ਆ। ਤੇ ਹੁਣ ਆਪਾਂ ਇੱਕ ਵਾਰ ਮਿੱਤਰੋ ਗਰਾਊਂਡ 'ਚ ਚੱਲਦੇ ਆ ਉਹਨਾਂ ਵਾਲੇ 'ਚ, ਉੱਥੇ ਪਾਉਂਦੇ ਆ ਧੂਮਾਂ ਤੇ ਮੁੜਦੇ ਹੁਣ ਮਿਲਾਂਗੇ ਤੁਹਾਨੂੰ। ਤੇ ਆਹ ਕੱਚਾ ਜਿਹਾ ਰਾਹ ਹੈਗਾ, ਇਹਤੇ ਆਉਂਦਾ ਹੁੰਦਾ ਹਨੇਰਾ ਹੀ ਹੋ ਜੂ ਵੈਸੇ। ਤੇ ਅੱਜ ਆਹ Rocket ਲੈ ਕੇ ਚੱਲ ਵੜਦੇ ਆ, ਕਿਉਂਕਿ ਅੱਜ ਮੂਹਰੇ ਬਾਹਲਾ ਕੁਛ ਪਿਆ ਸੀ, ਦੂਜੇ ਮੋਟਰਸਾਈਕਲ ਦੇ ਮੰਜੇ ਮੁੰਜੇ ਜੜਾਈ ਬੈਠੀ ਸੀ ਮਾਤਾ, ਤੇ ਪਰੇ ਕਰਾਉਂਦੇ ਨਾਲ ਆਪਾਂ ਨੂੰ ਐਵੇਂ ਵਾਧੂ ਵਾਧੂ ਗਾਲਾਂ ਮਿਲਣੀਆਂ ਸੀ। ਉਸ ਤੋਂ ਚੰਗਾ ਮੈਂ ਕਿਹਾ ਵੀ ਆਹੀ ਖਿੱਚਦੇ ਚੁੱਪ ਜੇ ਕਰਕੇ, ਪੜਦੇ ਜੇ ਨਹੀਂ ਲੰਘ ਚੱਲਦੇ ਆ। ਤੇ ਹੁਣ ਚੱਲਦੇ ਆ ਮਿੱਤਰੋ ਉਹ ਪਿੰਡ ਦੇ ਵਿੱਚ ਸਾਹਮਣੇ। ਮਿੱਤਰੋ ਹਨੇਰਾ ਹੋ ਗਿਆ ਤੇ ਹੁਣ ਵਿਹਲੇ ਹੋਏ ਆ ਉਧਰੋਂ। ਦੇਖੋ ਇੱਧਰ ਪਈ ਜੀ ਤੇ ਫੇਰ ਉਹੀ ਉਖਲੀਆਂ ਵਾਲਾ ਰਾਹ। ਹੁਣ ਫਰੀ ਹੋ ਕੇ ਘਰ ਵਾਪਸੀ ਕਰੀ ਆ, ਤੇ ਜੇ ਜਾ ਕੇ ਫੇਰ ਆਪਣੇ ਸੇਮ ਡਿਊਟੀਆਂ ਚੱਲਣਗੀਆਂ, ਸ਼ੇਰੂ ਵਾਲੀ ਚੱਲੂ। ਤੇ ਅੱਜ ਦਾ ਬਲੌਗ ਮਿੱਤਰੋ ਜੇ ਘੈਂਟ ਲੱਗਿਆ ਹਨਾ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਆ ਜਿਹੜਾ ਆਪਣਾ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਤੇ ਲਾਈਕ ਨਹੀਂ ਕਰ ਰਹੇ ਯਾਰ ਤੁਸੀਂ, ਲਾਈਕ ਵਾਲਾ ਬਟਨ ਜ਼ਰੂਰ ਦੱਬਿਆ ਕਰੋ। ਧੰਨਵਾਦ ਜੀ।